ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਦੂਜਾ ਸੂਆ ਝੋਟੀ ਲੈ ਕੇ ਆਏ ਹਾਂ। ਛੋਟੇ ਸਿੰਗ ਦੀ, ਪਤਲੀ ਚਮੜੀ ਦੀ, ਲੇਵੇਦਾਰ, ਤਲੀਦਾਰ ਥੱਲਾ ਬਹੁਤ ਵਧੀਆ ਤੁਸੀਂ ਦੇਖ ਰਹੇ ਹੋ। ਆਹ ਵੇਖੋ, ਔਰ ਪੂਰਾ ਪਿੱਠ ਪੁੜਾ ਚੌੜਾ, ਲੰਮੀ ਪੂਛ ਤੇ ਰੰਗ ਬੂਰਾ, ਪੱਕਾ ਬੂਰਾ ਹੈਗਾ ਭਾਈ, ਕੱਕਾ ਬੂਰਾ ਨਹੀਂਗਾ, ਪੱਕਾ ਬੂਰਾ ਹੈ। ਤੇ ਜਿਹੜਾ ਇਹਦੇ ਮਗਰ ਹੈਗਾ ਬੱਚਾ ਹੈਗਾ, ਬੱਚਾ ਇਹਦੇ ਮਗਰ ਹੈਗਾ ਕੱਟਾ। ਤੇ ਜੇ ਹੁਣ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਇਹਦੇ ਥੱਲੇ ਦਸ ਦਿਨਾਂ ਦੀ ਸੂਈ ਆ, ਤੇਰਾਂ ਕਿਲੋ ਪੂਰਾ ਕੰਡੇ ਵਾਲਾ ਦੁੱਧ ਆ ਹਾਜ਼ਰ। ਕੋਈ ਵੀਰ ਭਰਾ ਦੋ ਡੰਗ ਚੋ ਲੇ। ਮਾਲਕ ਨੇ ਸਹੀ ਦਿੱਤੀ ਆ ਵੀ ਅਠਾਰਾਂ ਉੱਨੀ ਕਿਲੋ ਦੁੱਧ ਦੀ ਆਪਾਂ ਨੂੰ ਸਹੀ ਦਿੱਤੀ ਆ ਵੀ ਇੰਨਾ ਦੁੱਧ ਇਹ ਕੱਢੂਗੀ ਕੱਢੂਗੀ। ਪਹਿਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਤੇ ਪੀਕ ਤੇ ਰਹੀ ਹੈਗੀ ਇਹ, ਤੇ ਐਤਕੀ ਦੀ ਇੰਨੀ ਵਧਣ ਦੀ ਸੰਭਾਵਨਾ ਹੈਗੀ ਆ। ਹੁਣ ਫਿਰ ਆਪਾਂ ਇਹਨੂੰ ਚਲਦੀ ਦਿਖਾ ਦਿੰਨੇ ਆ। ਹੁਣ ਤੁਸੀਂ ਚਲਦੀ ਦਾ ਥਣ, ਲੇਵਾ ਆਪਦੀ ਸਾਰਾ ਤੁਸੀਂ ਭਾਈ ਪਰਖ ਸਕਦੇ ਹੋਗੇ। ਆਹ ਹੁਣ ਚਲਾ ਕੇ ਦਿਖਾਉਂਦੇ ਆ। ਆਹ ਤੁਹਾਨੂੰ ਬੱਚਾ ਦਿਖਾਤਾ, ਦਸ ਦਿਨਾਂ ਦੀ ਇਹ ਮੱਝ ਸੂਈ ਆ, ਜਾ ਕੇ ਵੇਖ ਸਕਦੇ ਹੋ ਪੂਰਾ ਪਿੱਛਾ ਕੱਢਵਾਂ ਲੇਵਾ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ, ਮੁੱਲ ਦੀ ਆਪਾਂ ਪ੍ਰਾਈਜ਼ ਦੀ ਗੱਲ ਆਪਾਂ ਫੋਨ ਦੇ ਉੱਤੇ ਤੁਹਾਨੂੰ ਨੰਬਰ ਦੇ ਦਿਆਂਗੇ ਤੇ ਉਸ ਵੀਰ ਦੇ ਨਾਲ ਤੁਸੀਂ ਫੋਨ ਤੇ ਵਾਸਤਾ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਜ਼ ਹੈਗਾ ਉਹ ਫੋਨ ਤੇ ਹੋਊਗਾ। ਹੁਣ ਆ ਵੇਖੋ, ਲੰਮੀ ਚਲਦੀ ਵਿੱਚ ਕੋਈ ਵੀ ਤਥਾ ਨਹੀਂ, ਬਾਕੀ ਪਰਖ ਭਾਈ ਤੁਸੀਂ ਕਰ ਲਓ। ਇਹ ਖੜੀ ਹੈਗੀ ਪਿੰਡ ਝੁੰਬੇ, ਬਠਿੰਡੇ ਤੋਂ ਤੇਈ ਕਿਲੋਮੀਟਰ ਆ। ਜੇ ਚੁੱਗਿਆਂ ਵਾਲੇ ਪਾਸੇ ਅੱਗੇ ਤਾਂ ਪੰਜ ਸੱਤ ਕਿਲੋਮੀਟਰ ਆ ਤੇ ਗਿੱਦੜਬਾਹੇ ਵਾਲੇ ਪਾਏ ਪਾਸੇ ਹੈਗੇ ਤਾਂ ਹੈ। ਤੇ ਝੁੰਬੇ ਟੋਨੀ ਵੀਰ ਦੇ ਘਰ ਖੜੀ ਹੈਗੀ। ਕੋਈ ਵੀ ਇਸ ਨੰਬਰ ਤੇ ਕਰਕੇ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਲੈ ਸਕਦਾ। ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਆਪਾਂ ਉਹਦਾ ਪੂਰਾ ਫੁੱਲ ਮਾਣ ਤਾਣ ਟੋਨੀ ਵੀਰ ਤੋਂ ਕਰਵਾਵਾਂਗੇ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।